ਹੈਲੋ ਜੀ, ਸਾਰਿਆਂ ਨੂੰ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। Mrs Kaur ਦੇ ਬਲੌਗ ਰਾਣੀ ਦੀ ਕਹਾਣੀ। ਅੱਜ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ। ਅਕਸਰ ਹੀ ਮੈਂ ਸੁਣਦੀ ਵੀ ਹੁੰਦੀ ਹਾਂ, ਪਰ ਕਈ ਵਾਰ ਤੁਹਾਨੂੰ ਵੀ ਆਪ ਉਹ ਉਸ ਤਰ੍ਹਾਂ ਦੀ ਫੀਲਿੰਗ ਹੁੰਦੀ ਆ। ਆਪਣੇ ਘਰਾਂ ਦੇ ਵਿੱਚ ਜਿਹੜੇ ਰਿਸ਼ਤੇ ਆ, ਉਹ ਅੱਗੇ ਤਾਂ ਕਹਿੰਦੇ ਸੀ ਭੈਣ ਭਰਾਵਾਂ ਦੇ, ਜਾਂ ਤੁਹਾਡਾ ਕੋਈ ਵੀ ਰਿਸ਼ਤਾ ਵਾ, ਚਾਹੇ ਘਰ ਵਾਲਾ ਭਾਵੇਂ ਧੀ ਪੁੱਤ ਦਾ ਵਾ, ਚਾਹੇ ਤੁਹਾਡਾ ਨੂੰਹ ਸੱਸ ਦਾ ਹੈਗਾ ਕੋਈ ਵੀ ਰਿਸ਼ਤਾ, ਇਹ ਜਿਹੜੇ ਸਾਰੇ ਰਿਸ਼ਤੇ ਆ, ਇਹਨਾਂ ਨੂੰ ਅਸੀਂ ਬਲਵਾਨ ਕਿਵੇਂ ਕਰ ਸਕਦੇ ਹਾਂ, ਤਕੜੇ ਕਿਵੇਂ ਕਰ ਸਕਦੇ ਹਾਂ, ਅਤੇ ਇਹ ਕਮਜ਼ੋਰ ਕਿਉਂ ਹੁੰਦੇ ਆ? ਕਮਜ਼ੋਰ ਉਦੋਂ ਹੋ ਜਾਂਦੇ ਆ ਜਦੋਂ ਕਿ ਤੁਹਾਡੇ ਸਹੁਰੇ ਘਰ ਦੇ ਵਿੱਚ ਸਿਰਫ ਗਲਤੀਆਂ ਦੇਖੀਆਂ ਜਾਂਦੀਆਂ, ਤੁਹਾਡੇ ਕਿਸੇ ਚੰਗੇ ਕੰਮ ਨੂੰ ਕੋਈ ਇਹ ਨਹੀਂ ਸੋਚਦਾ ਵੀ ਇਹਨੇ ਸਾਡੇ ਵਾਸਤੇ ਬਹੁਤ ਵਧੀਆ ਕੰਮ ਵੀ ਕੀਤਾ ਵਾ। ਉੱਥੇ ਜਾ ਕੇ ਜਿਹੜੀ ਕੁੜੀ ਆ, ਉਹਦਾ ਪੂਰਾ ਦਿਲ ਟੁੱਟਦਾ ਵਾ, ਕਿਉਂਕਿ ਤੁਸੀਂ ਨਾ ਉਸ ਪਾਰ ਨਾ ਉਸ ਪਾਰ, ਕਿਸੇ ਪਾਸੇ ਨਹੀਂ ਜਾਣ ਜੋਗੇ ਹੁੰਦੇ, ਕਿਉਂਕਿ ਬੱਚੇ ਹੁੰਦੇ ਆ ਤੁਹਾਡੇ, ਹੈ ਨਾ। ਅਤੇ ਫਿਰ ਉਹਦੇ ਵਿੱਚ ਕਿੰਨਾ ਮੇਰਾ ਖਿਆਲ ਅੱਸੀ ਪਰਸੈਂਟ ਸੱਤਰ ਪਰਸੈਂਟ ਕਸੂਰ ਘਰ ਵਾਲੇ ਦਾ ਵੀ ਹੁੰਦਾ, ਜਿਹੜੇ ਘਰ ਵਾਲੇ ਨੇ ਇਹ ਦੇਖ ਇਹ ਨਹੀਂ ਦੇਖਿਆ ਵੀ ਬਾਹਰ ਕੰਮ ਕਰਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਸਾਡੇ ਘਰ ਵਿੱਚ ਕੀ ਹੋਇਆ। ਪਤਾ ਹੁੰਦਾ ਉਹਨਾਂ ਨੂੰ ਪੇਰੈਂਟਸ ਦੀ ਆਦਤ ਦਾ, ਪਰ ਫਿਰ ਵੀ ਉਹ ਇਹ ਨਹੀਂ ਚੀਜ਼ ਸਮਝਦੇ ਬਈ ਇਹ ਦੇਖ ਲਾ ਬਈ ਮੈਂ ਘਰ ਵੀ ਨਹੀਂ ਹੁੰਦਾ ਅਤੇ ਕੰਮਕਾਰ ਵਧੀਆ ਠੀਕ ਠਾਕ ਕਰੀ ਜਾਂਦੀ ਆ, ਕੋਈ ਕੰਪਲੇਨ ਵੀ ਨਹੀਂ ਹੁੰਦੀ, ਪਰ ਤੁਹਾਡੀਆਂ ਕੰਪਲੇਨਾਂ ਉਹਦੇ ਕੰਨ 'ਚ ਪਾਈਆਂ ਜਾਂਦੀਆਂ। ਪਰ ਉਹ ਜਿਹੜੀਆਂ ਕੰਪਲੇਨਾਂ ਹੁੰਦੀਆਂ, ਉਹਦੇ ਵਾਸਤੇ ਮੈਂ ਉਹ ਘਰਦਿਆਂ ਨੂੰ ਨਹੀਂ ਬਲੇਮ ਦਊਂਗੀ। ਮੈਂ ਉਹ ਜਿਹੜਾ ਕੋਈ ਸੁਣ ਕੇ ਆਪਦੇ ਘਰ ਵਾਲੀ ਦੇ ਦੁਆਲੇ ਹੁੰਦਾ ਵਾ, ਹੈਂ, ਜਾਂ ਵੀ ਉਹਨੂੰ ਗਾਲੀ ਗਲੋਚ ਕਰੇ, ਜਾਂ ਫਿਰ ਉਹਦੇ 'ਤੇ ਕੁਟਾਪਾ ਮਾਰੇ, ਅਤੇ ਜਾਂ ਫਿਰ ਉਹਨੂੰ ਉਹਦੇ ਪਰਿਵਾਰ ਦੀਆਂ ਨੀਵੀਆਂ ਗੱਲਾਂ ਦੱਸੇ, ਇਹ ਰਿਸ਼ਤਾ ਕਦੇ ਨਿਭ ਹੀ ਨਹੀਂ ਸਕਦਾ ਗਾ, ਕਦੇ ਨਹੀਂ। ਉਹ ਮਤਲਬ ਤਕੜੇ ਹੋ ਕੇ ਦੱਸਦੇ ਆ ਬਈ ਇਹ ਗਲਤੀ ਤੁਸੀਂ ਕੁੜੀ ਦੀ ਦੱਸੋ ਕੀ ਆ, ਕੁੜੀ ਦੀ ਗਲਤੀ ਦੱਸੋ, ਨਾ ਕਿ ਉਹਦੇ ਗਾਂਹ ਆਰ ਪਰਿਵਾਰ ਦੀਆਂ ਗੱਲਾਂ ਤੁਸੀਂ ਕਰੋ। ਜਦੋਂ ਕਿ ਕੁੜੀ ਤੁਹਾਡੇ ਨਾਲ ਪੂਰਾ ਸਟੈਂਡ ਲਵੇ, ਪੂਰਾ ਮੋਢਾ ਦੇਵੇ। ਤੁਹਾਡੇ ਘਰਾਂ ਵਿੱਚ ਵੀ ਗਲਤੀਆਂ ਹੁੰਦੀਆਂ ਵਾ, ਬਹੁਤ ਕੁਛ ਹੁੰਦਾ ਵਾ, ਪਰ ਉਹ ਜਿਹੜੀ ਬਾਹਰੋਂ ਆਈ ਕੁੜੀ, ਸਾਰੀਆਂ ਨਹੀਂ ਕਰਦੀਆਂ, ਪਰ ਕਈਆਂ ਨੂੰ ਟ੍ਰੇਨਿੰਗ ਹੀ ਇਹੋ ਜਿਹੀ ਦਿੱਤੀ ਜਾਂਦੀ ਹੈ ਮਾਪਿਆਂ ਵੱਲੋਂ ਬਈ ਉਹ ਤੇਰਾ ਸਾਰਾ ਕੁਛ ਆ। ਉਹ ਕੁੜੀ ਉਹ ਗੱਲ ਸੁਣ ਕੇ ਉਹ ਮੰਨ ਲੈਂਦੀ ਹੈ ਵੀ ਇਹ ਮੇਰਾ ਸਾਰਾ ਕੁਛ ਹੈ ਇੱਥੇ, ਬਸ ਬਈ ਮੈਨੂੰ ਇਹਨਾਂ ਵਾਸਤੇ ਸਪੋਰਟ ਕਰਨੀ ਚਾਹੀਦੀ ਹੈ। ਤੁਸੀਂ ਆਪਦੇ ਜਿੱਥੋਂ ਆਏ ਆ ਪੇਕੇ, ਉੱਥੋਂ ਉਹਨਾਂ ਦੀ ਕੋਈ ਸਪੋਰਟ ਕਰੋ ਚਾਹੇ ਨਾ ਕਰੋ, ਕਿਉਂਕਿ ਤੁਸੀਂ ਇਸ ਬੰਧਨ ਵਿੱਚ ਬੰਨੇ ਹੁੰਦੇ ਆ।
ਹੈ ਨਾ। ਤੁਹਾਨੂੰ ਹੁਣ ਪਹਿਲੀਆਂ ਦੇ ਵਿੱਚ ਸਾਡਾ ਵੀ ਜਿਹੜਾ ਟਾਈਮ ਸੀ, ਤੁਸੀਂ ਆਪਦੀ ਮਰਜ਼ੀ ਨਾਲ ਨਹੀਂ ਬਸ ਤਿਆਰੀ ਖਿੱਚ ਲਈ ਅਤੇ ਚੱਲ ਜੀ ਗੱਡੀ ਸਿੱਧੀ ਕੀਤੀ ਅਤੇ ਚੱਲੇ। ਉਹ ਟਾਈਮ ਹੀ ਇਹੋ ਜਿਹਾ ਸੀਗਾ ਵੀ ਉਹਦੇ ਵਿੱਚ ਕਈ ਕੁੜੀਆਂ ਕਰਦੀਆਂ ਵੀ ਸੀਗੀਆਂ, ਸਾਡੇ ਟਾਈਮ ਦੀਆਂ ਬਥੇਰੀਆਂ ਕਈ ਹੈਗੀਆਂ ਵਾ, ਉਹ ਕਰਦੀਆਂ ਸੀ ਬਈ ਆਹ ਪ੍ਰੋਗਰਾਮ ਹੈਗਾ ਮੇਰੇ ਪੇਰੈਂਟਸ ਸਾਈਡ 'ਤੇ, ਪਰ ਮੈਂ ਜਾਣਾ ਹੀ ਆ, ਵਟਐਵਰ ਇੱਥੇ ਕੰਮ ਕੋਈ ਹੈਗਾ ਜਾਂ ਤੇਰਾ ਕਿਸੇ ਨੇ ਆਉਣਾ, ਪਰ ਮੈਂ ਜਾਊਂਗੀ। ਇੱਕ ਕੁੜੀ ਆ, ਉਹ ਕਹਿੰਦੀ ਆ ਵੀ ਮੇਰੇ ਸਹੁਰਿਆਂ ਦੇ ਘਰ ਦੇ ਵਿੱਚ ਆਪ ਮਹਿਸੂਸ ਕਰਕੇ ਉਹ ਗੱਲ ਵੀ ਨਹੀਂ ਕਰਦੀ ਗੀ, ਉਹ ਉੱਥੇ ਹੀ ਆਪਦੀ ਉੱਧਰੋਂ ਸੁਨੇਹੇ ਨੂੰ ਨੱਪ ਲੈਂਦੀ ਆ। ਹੁਣ ਪਹਿਲਾਂ ਤਾਂ ਜਿਹੜਾ ਹੁੰਦਾ ਸੀ ਪੇਕਿਆਂ ਦੇ ਜਿਹੜੇ ਭਰਾ ਭਰਜਾਈ ਜੇ ਮਾਪੇ ਮਾਪੇ ਤਾਂ ਹੁਣ ਵੀ ਨਹੀਂ ਕੁਛ ਕਹਿੰਦੇ, ਚੱਲ ਉਹ ਫਿਰ ਸੋਚਦੇ ਸੀਗੇ ਵੀ ਚਲੋ ਇਹਦੀ ਮਜਬੂਰੀ ਆ। ਪਰ ਜਿਹੜੇ ਹੁਣ ਦੇ ਟਾਈਮ ਆ, ਨਹੀਂ, ਉਹ ਭਰਾ ਭਰਜਾਈਆਂ ਤੋਂ ਵੀ ਉੱਥੋਂ ਉੱਥੋਂ ਮੂੰਹ ਭਨਾਉਣਾ ਪੈਂਦਾ, ਇੱਧਰੋਂ ਤੁਹਾਡੇ ਘਰ ਵਾਲਾ ਲੱਗ ਜਾਂਦਾ ਨਾ। ਸੋ ਇੱਦਾਂ ਕਰਕੇ ਜਿਹੜੀਆਂ ਕੁੜੀਆਂ ਵਾ ਉਹਨਾਂ ਦੀ ਕੰਡੀਸ਼ਨ ਬਦਲਦੀ ਨਹੀਂ ਗੀ, ਬਦਲੀ ਹੋਈ ਆ। ਜਿਹੜੀਆਂ ਹੁਣ ਦੀਆਂ ਕੁੜੀਆਂ, ਜਿਹੜੀਆਂ ਸਾਡੇ ਟਾਈਮ ਦੀਆਂ ਹੈਗੀਆਂ, ਉਹਨਾਂ ਨੂੰ ਉਹ ਜਾਂਦੀ ਕੀ ਕਹਿੰਦੇ ਹੁੰਦੇ ਆ ਨਾ ਬਈ ਰੱਸਾ ਚੱਬਣ ਦੀ ਆਦਤ ਆ, ਉਹਨਾਂ ਨੇ ਉਹ ਬੜਕ ਛੱਡਣੀ ਛੱਡਣੀ ਆ। ਈਗੋ ਆ, ਇਹ ਈਗੋ ਆ। ਹੂੰ ਕਿਉਂਕਿ ਆਪਦੀ ਈਗੋ ਨੂੰ ਅੱਗੇ ਹੇਠਾਂ ਹੋਣ ਨਹੀਂ ਦਿੱਤਾ ਅਤੇ ਹੁਣ ਉਹ ਹੋਣ ਦੇਣਾ ਚਾਹੁੰਦੇ ਨਹੀਂ ਗੇ। ਪਰ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਕਿਤੇ ਨਾ ਕਿਤੇ ਇੰਨੀਆਂ ਫੈਡਅਪ ਹੋ ਜਾਂਦੀਆਂ, ਉਹ ਫਿਰ ਸੋਚਦੀਆਂ ਵੀ ਇੱਦਾਂ ਤਾਂ ਜ਼ਿੰਦਗੀ ਕੱਢਣੀ ਔਖੀ ਆ, ਵੀ ਚਲੋ ਤੁਸੀਂ ਕਿਤੇ ਤਾਂ ਸਬਰ ਸੰਤੋਖ ਕਰਕੇ ਤੁਸੀਂ ਆਪਦਾ ਬਈ ਕਿਸੇ ਦੇ ਨਾਲ ਬਾਹਰ ਜਾਣਾ, ਆਪਦੀਆਂ ਫਰੈਂਡਸ ਦੇ ਨਾਲ ਕੌਫੀ ਵਾਸਤੇ ਜਾਣਾ, ਨਾਲੇ ਆਪ ਹੀ ਪਹਿਲਾਂ ਇਨਕਰੇਜ ਕਰ ਦੇਣਾ, ਪਰ ਫਿਰ ਉਹੀ ਗੱਲਾਂ ਫਿਰ ਤੁਹਾਡੇ ਮੂੰਹ 'ਤੇ ਸੁੱਟ ਦੇਣੀਆਂ। ਇਹ ਬਹੁਤ ਮਾੜੀ ਗੱਲ ਆ। ਇਹ ਰਿਸ਼ਤੇ ਦੇ ਵਿੱਚ ਜਦੋਂ ਤੁਹਾਡੇ ਵਿੱਚ ਇੱਦਾਂ ਦੀਆਂ ਦਰਾਰਾਂ ਆ ਜਾਣ, ਉਹ ਰਿਸ਼ਤਾ ਕਦੇ ਸਿਰੇ ਚੜ੍ਹ ਨਹੀਂ ਸਕਦਾ ਅਤੇ ਇੰਪਰੂਵ ਵੀ ਨਹੀਂ ਉਹ ਹੋ ਸਕਦੇ ਗੇ, ਕਿਉਂਕਿ ਉਮਰਾਂ ਵੱਡੀਆਂ ਹੋ ਗਈਆਂ। ਉਹ ਕਹਿ ਇੰਪਰੂਵ ਨਹੀਂ ਹੋਣਾ, ਭਾਵਾਂ ਦੀ ਅੰਦਰੋਂ ਸੋਚਿਆ ਹੋਵੇ ਵੀ ਹੋ ਸਕਦੇ ਆ, ਪਰ ਮੂੰਹ 'ਤੇ ਕਦੇ ਨਹੀਂ ਇਹ ਗਲਤੀ ਮੰਨਣ ਨੂੰ ਤਿਆਰ ਵੀ ਅਸੀਂ ਕੋਈ ਨਹੀਂ, ਵੀ ਜੇ ਤੂੰ ਇੱਦਾਂ ਫੀਲ ਕਰਦੀ ਆ ਵੀ ਠੀਕ ਆ, ਵੀ ਮੈਂ ਕੋਈ ਨਾ ਆਪਦੇ ਆਪ ਨੂੰ ਇੰਪਰੂਵ ਕਰੂੰਗਾ। ਕਿਤੇ ਨਹੀਂ ਹੁੰਦਾ। ਚਾਹੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਹਾਂ ਨਾਲ ਵੱਜਦੀ ਆ। ਪਰ ਪਹਿਲਾਂ ਹੁਣ ਤੁਸੀਂ ਕਿੰਨਾ ਕੁ ਚਿਰ ਉਹ ਗੱਲਾਂ ਸੁਣੋਗੇ ਅਤੇ ਟੋਲਰੇਟ ਕਰੋਗੇ? ਇੱਕ ਦਿਨ ਤੁਹਾਡਾ ਫਿਰ ਤੁਸੀਂ ਇੰਨੇ ਕੁ ਫੈਡਅਪ ਹੋ ਜਾਂਦੇ ਆ ਵੀ ਜਿਹਨੂੰ ਮੇਰੀ ਕਦਰ ਕਰਨੀ ਚਾਹੀਦੀ ਸੀ, ਮੇਰੇ ਕਿਸੇ ਗੁਣ ਦੀ, ਮੇਰੀ ਪੇਸ਼ੈਂਸ ਦੀ, ਮੇਰੇ ਕੰਮ ਕਾਰ ਦੀ, ਉਹਦਾ ਸਟੈਂਡ ਕੋਈ ਤੁਹਾਡੇ ਨਾਲ ਹੈ ਨਹੀਂ ਗਾ। ਉੱਥੋਂ ਫਿਰ ਜਨਾਨੀ ਆ ਜਿਹੜੀ ਉਹ ਪੂਰੀ ਟੁੱਟ ਜਾਂਦੀ ਆ। ਅਤੇ ਉਹ ਕਹਿੰਦੇ ਹੁੰਦੇ ਆ ਨਾ, ਟੁੱਟੇ ਦਿਲ ਨਾ ਜੁੜਦੇ ਵੇਖੀ ਤੋੜੀ ਨਾ, ਹੱਕ ਜੀ ਰਹਿੰਦੇ ਅੰਦਰ ਫਿਰ ਤੂੰ ਫੂਲੀ ਨਾ, ਕੁਛ ਐਂ ਜਿਹਾ ਸੀਗਾ, ਸੋਰੀ, ਪੂਰਾ ਵੀ ਨਹੀਂ ਹੋਇਆ ਗਾ।
ਅਤੇ ਉਹ ਆਪਾਂ ਅਕਸਰ ਹੀ ਸੁਣਦੇ ਹਾਂ ਵੀ ਜਿਹੜੀ ਗੋਲੀ ਆ ਉਹਦਾ ਨਿਸ਼ਾਨ ਤਾਂ ਨਾ ਕਿਤੇ ਨਾ ਕਿਤੇ ਮਿਟ ਜਾਂਦਾ ਵਾ ਦਵਾਈਆਂ ਮਲਮਾਂ ਲਾ ਕੇ, ਪਰ ਜਿਹੜੇ ਇਹ ਨਿਸ਼ਾਨ ਪੈ ਜਾਂਦੇ ਆ ਇਹ ਤੁਹਾਡੇ ਦਿਲ 'ਤੇ, ਇਹ ਕਦੇ ਵੀ ਨਹੀਂ ਮਿਟਦੇ ਗੇ। ਸੋ ਮੈਂ ਤਾਂ ਕਰਕੇ ਬਣਾਈ ਆ ਕਿਉਂਕਿ ਮੈਂ ਕਈ ਵਾਰੀ ਵੀਡੀਓ ਸੁਣੀ ਸੀਗੀ, ਫਿਰ ਮੇਰਾ ਵੀ ਦਿਲ ਕੀਤਾ ਬਈ ਚਲ ਕੋਈ ਨਹੀਂ, ਅਸੀਂ ਵੀ ਆਪਦੇ ਜਿਹੜੇ ਟਾਈਮ ਇਹੋ ਜਿਹੇ ਹੰਢਾਏ ਹੋਏ ਆ, ਅਸੀਂ ਵੀ ਇੱਥੇ ਸ਼ੇਅਰ ਕਰ ਲਈਏ। ਮੈਂ ਹੁਣ ਨਹੀਂ ਹੈਗਾ ਇਹੋ ਜਿਹਾ ਟਾਈਮ, ਹੁਣ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਹੋਊਗਾ, ਕੋਈ ਵੀ ਸੱਸਾਂ ਸੁੱਸਾਂ ਜਿਹੀਆਂ ਜਾਂ ਬਈ ਮੁੰਡੇ ਆ, ਮੁੰਡੇ ਬਹੁਤ ਉਹ ਤਾਂ ਪਹਿਲਾਂ ਫੇਸ ਤੋਂ ਪਛਾਣ ਲੈਂਦੇ ਆ। ਹੁਣ ਪਹਿਲਾ ਟਾਈਮ ਸੀ ਤੁਸੀਂ ਬੋਲੀ ਵੀ ਚੱਲੋ ਤਾਂ ਵੀ ਨਹੀਂ ਉਹਨਾਂ ਦੇ ਕੰਨਾਂ 'ਚ ਜੂੰ ਸਰਕਦੀ, ਤਾਂ ਵੀ ਨਹੀਂ ਸੁਣਦਾ ਉਹਨਾਂ ਨੂੰ ਬਈ ਇਹ ਕੀ ਕਹਿ ਰਹੀ ਆ, ਇਹਦੇ ਮਨ ਵਿੱਚ ਕੋਈ ਫੀਲਿੰਗ ਆ, ਕੋਈ ਖੁਸ਼ੀ ਦੀ, ਕੋਈ ਗਮੀ ਦੀ। ਪਰ ਇਹ ਗੱਲ ਇੱਥੇ ਹੀ ਹੁੰਦੀ ਆ, ਨਿਬੜਦੀ ਆ ਵੀ ਜਦੋਂ ਤੁਹਾਡੇ ਜਿਹਦੇ ਨਾਲ ਤੁਸੀਂ ਲਾਵਾਂ ਲਈਆਂ, ਉੱਥੇ ਵਾਅਦੇ ਕੀਤੇ ਆ ਗੁਰਦੁਆਰੇ ਦੇ ਵਿੱਚ ਬੈਠ ਕੇ, ਕੁੜੀ ਆਪਦਾ ਸਾਥ ਉਸ ਤਰ੍ਹਾਂ ਦਾ ਨਿਭਾਈ ਜਾਂਦੀ ਆ, ਪਰ ਜਦੋਂ ਤੁਹਾਡੇ ਘਰ ਵਾਲਾ ਇਸ ਤਰ੍ਹਾਂ ਨਹੀਂ ਸਟੈਂਡ ਲੈਂਦਾ, ਆਪਦਾ ਘਰ ਵਾਲਿਆਂ ਦਾ, ਭਰਾਵਾਂ ਦਾ, ਭੈਣਾਂ ਦਾ, ਮਾਂ ਦਾ, ਪਿਓ ਦਾ ਪ੍ਰੈਸ਼ਰ ਮੰਨਦਾ ਵਾ, ਫਿਰ ਉਹ ਆਪਦੇ ਘਰ ਨੂੰ ਉਖੇੜਦਾ ਵਾ, ਹੈ ਨਾ। ਫਿਰ ਉਹ ਗੱਲ ਮੰਨਣ ਨੂੰ ਉਹਨੂੰ ਪਤਾ ਤਾਂ ਹੁੰਦਾ ਵਾ, ਪਰ ਉਹ ਬੋਲ ਕੇ ਜਿਸ ਕਹਿ ਨਹੀਂ ਕਹਿ ਸਕਦਾ। ਇਹ ਉਹਨਾਂ ਦੀ ਕਮਜ਼ੋਰੀ ਹੁੰਦੀ ਆ, ਐਰੋਗੇਟ ਹੁੰਦੇ ਆ ਨਾ ਬੰਦੇ, ਉਹ ਈਗੋ ਫਸੀ ਹੁੰਦੀ ਆ ਉਹਨਾਂ 'ਚ, ਉਹਨਾਂ ਨੇ ਆਪਣੀ ਮੋਨੋਪੋਲੀ ਖੇਡਣੀ ਹੁੰਦੀ ਆ, ਕਦੇ ਉਹ ਨਹੀਂ ਕਹਿ ਸਕਦੇ ਵੀ ਹਾਂ ਨਹੀਂ ਇਹ ਗਲਤੀ ਹੈ ਮੇਰੀ। ਅਤੇ ਅੱਜ ਦੀ ਪੀੜ੍ਹੀ ਤਾਂ ਹੁਣ ਬਹੁਤ ਸੁਧਰੀ ਹੋਈ ਹੈ, ਵਧੀਆ ਵਾ ਗੱਲ। ਅਸੀਂ ਵੀ, ਮੈਂ ਤਾਂ ਕਹਿੰਦੀ ਹਾਂ ਇਸ ਪੀੜ੍ਹੀ ਦੇ ਵਿੱਚ ਜੰਮੇ ਹੁੰਦੇ ਅਸੀਂ ਵੀ ਨਾਲ ਉਹਨਾਂ ਦੇ ਨਾਲ ਪਾਰਟੀਸਪੇਟ ਕਰਦੇ। ਨਾਲੇ ਤਾਂ ਪਹਿਲਾਂ ਦੇ ਟਾਈਮ ਵਿੱਚ ਉਹਨਾਂ ਨੂੰ ਐਂ ਹੁੰਦਾ ਸੀ ਇਹਨਾਂ ਨੂੰ ਪਤਾ ਨਾ ਲੱਗ ਜਾਵੇ ਕੁਛ, ਸਾਰਾ ਆਪ ਕੰਮ ਕਰੋ, ਫਿਰ ਤੁਹਾਡਾ ਤੁਸੀਂ ਡੋਮੀਨੇਟ ਹੋਵੋਗੇ, ਠੀਕ ਆ, ਫਿਰ ਤੁਸੀਂ ਉਹਨਾਂ ਨੂੰ ਇੱਦਾਂ ਰੱਖ ਸਕਦੇ ਆ। ਜੇ ਉਹ ਆਪ ਕੰਮ ਕਰਨ ਲੱਗ ਗਈਆਂ ਤੁਹਾਨੂੰ ਪੁੱਛਣਾ ਹੀ ਨਹੀਂ ਗਾ। ਇਹ ਉਹਨਾਂ ਦੇ ਖਿਆਲ, ਇਹੋ ਜਿਹੀ ਭੈੜੀ ਸੋਚ, ਅਤੇ ਉਹ ਮੈਂ ਕਹਿੰਦੀ ਉਹਨਾਂ ਨੂੰ ਸਲਾਮਾਂ ਰੱਖਣ ਉਹ ਇਹੋ ਜਿਹੀ ਸੋਚ, ਪਰ ਨਹੀਂ ਰੱਖਣੀ ਚਾਹੀਦੀ ਗੀ। ਜ਼ਰੂਰ ਇੰਪਰੂਵਮੈਂਟ ਕਰਨੀ ਚਾਹੀਦੀ ਆ ਟਾਈਮ ਟਾਈਮ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ।